ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਹੰਕਾਰ ਕੀ ਹੈ। ਹੰਕਾਰ ਇੱਕ ਉਹ ਚੀਜ਼ ਹੈ ਜਿਸ ਨੂੰ ਹਉਮੈ ਵੀ ਕਿਹਾ ਜਾਂਦਾ ਹੈ। ਹੰਕਾਰ ਜ਼ਿਆਦਾਤਰ ਉਸ ਬੰਦੇ ਨੂੰ ਹੁੰਦਾ ਹੈ ਜਿਸ ਕੋਲ ਜ਼ਿਆਦਾ ਪੈਸਾ, ਸ਼ੋਹਰਤ, ਦੌਲਤ ਜਾਂ ਗੱਡੀਆਂ ਜਾਂ ਮਤਲਬ ਕਿ ਖੁੱਲ੍ਹੇ ਐਸ਼ੋ ਆਰਾਮ ਕਰਨ ਵਾਲਾ ਹੁੰਦਾ ਹੈ। ਉਹ ਇਹ ਚੀਜ਼ ਭੁੱਲ ਜਾਂਦਾ ਹੈ ਕਿ ਜੋ ਵੀ ਚੀਜ਼ ਉਸ ਕੋਲ ਹੈ, ਉਹ ਉਸ ਨੂੰ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੇ ਦਿੱਤੀ ਹੈ। ਅਤੇ ਉਸ ਨੂੰ ਜਦੋਂ ਹੰਕਾਰ ਹਉਮੈ ਹੋ ਜਾਂਦੀ ਹੈ, ਮੈਂ ਮੈਂ ਕਰਨ ਲੱਗ ਜਾਂਦਾ ਵੀ ਅਸੀਂ ਆਹ ਕੀਤਾ, ਮੈਂ ਆਹ ਕੀਤਾ, ਮੈਂ ਆਹ ਬਣਾਇਆ, ਉਹ ਮੈਂ ਮੈਂ ਹੀ ਉਸਦੀ ਉਸਨੂੰ ਇੱਕ ਦਿਨ ਬਣਾ ਦਿੰਦੀ ਹੈ। ਕਿਉਂਕਿ ਜੋ ਵੀ ਕਰਦਾ ਹੈ ਪਰਮਾਤਮਾ ਕਰਦਾ ਹੈ, ਉਹਦੇ ਚੰਗੇ ਕੰਮ ਅਤੇ ਬੁਰੇ ਕੰਮ ਵਿੱਚ ਵੀ ਭਲਾਈ ਹੁੰਦੀ ਹੈ। ਹੰਕਾਰ ਹਉਮੈ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਬੰਦੇ ਨੂੰ ਰਾਜੇ ਤੋਂ ਭਿਖਾਰੀ ਬਣਾ ਦਿੰਦੀ ਹੈ, ਕਿਉਂਕਿ ਹੰਕਾਰ ਕਰਨ ਵਾਲਾ ਬੰਦਾ ਦੂਸਰੇ ਬੰਦੇ ਨੂੰ ਟਿੱਚ ਜਾਣਦਾ ਹੈ। ਕਿਉਂਕਿ ਹੰਕਾਰ ਦੇ ਵਿੱਚ ਵ- ਹਉਮੈ ਦੇ ਵਿੱਚ ਜਿਹੜਾ ਬੰਦਾ ਲਗਾ ਫਿਰਦਾ ਹੈ, ਉਸਨੂੰ ਇਹ ਨਹੀਂ ਪਤਾ ਕਿ ਜੋ ਵੀ ਇਸ ਕੋਲ ਹੈ ਉਹ ਉਸਦਾ ਪਰਮਾਤਮਾ ਦਾ ਦਿੱਤਾ ਹੋਇਆ ਹੈ। ਸਗੋਂ ਉਸਨੂੰ ਹਉਮੈ ਹੰਕਾਰ ਛੱਡ ਕੇ ਦੂਜਿਆਂ ਦਾ ਭਲਾ ਕਰਨਾ ਚਾਹੀਦਾ ਹੈ। ਜਿਹੜੇ ਗਰੀਬ ਨੇ ਜਾਂ ਉਹ ਤੋਂ ਮਤਲਬ ਘੱਟ ਅਮੀਰ ਜਾਂ ਆਮਦਨ ਵਾਲੇ ਕਹਿ ਸਕਦੇ, ਸਗੋਂ ਉਸਨੂੰ ਭਲਾ ਕਰਨਾ ਚਾਹੀਦਾ ਹੈ। ਉਸਨੂੰ ਕਿਸੇ ਦੀ ਲੋੜੀਂਦੀ ਚੀਜ਼ ਪੂਰੀ ਕਰਨੀ ਚਾਹੀਦੀ ਹੈ ਜਿਸ ਦਾ ਉਹਨੂੰ ਫਲ ਮਿਲ ਸਕੇ। ਉਹਦੇ ਕੋਲ ਦੌਲਤ ਸ਼ੌਲਤ ਹੁੰਦੇ ਵੀ ਜਦੋਂ ਉਹ ਹੰਕਾਰ ਕਰਦਾ ਹੈ ਨਾ, ਫਿਰ ਉਹ ਇਹ ਗੱਲ ਤੋਂ ਮਾਰ ਖਾਂਦਾ ਹੈ। ਕਿਉਂਕਿ ਗੁਰੂ ਜੀ ਨੇ ਕਿਹਾ ਸੀਗਾ ਵੀ ਜਿਹੜੇ ਬੰਦੇ ਕੋਲ ਹਉਮੈ ਹੰਕਾਰ ਆ ਗਿਆ, ਉਹ ਬੰਦਾ ਨਸ਼ਟ ਹੈ। ਕਿਉਂਕਿ ਜੇ ਆਪਾਂ ਕਿਸੇ ਦਾ ਭਲਾ ਨਹੀਂ ਕਰ ਸਕਦੇ, ਆਪਣੇ ਕੋਲ ਸਾਰਾ ਕੁਛ ਹੈਗਾ, ਆਪਾਂ ਜ਼ਿੰਦਗੀ ਵਧੀਆ ਜਿਉ ਰਹੇ ਹਾਂ, ਆਪਾਂ ਫਿਰ ਵੀ ਕਿਸੇ ਦਾ ਭਲਾ ਨਹੀਂ ਕਰ ਸਕਦੇ, ਸਗੋਂ ਉਹਨੂੰ ਵੇਖ ਕੇ ਹੋਰ ਚਿੜਾਉਣਾ ਵੀ ਆਹ ਵੇਖ ਮੈਂ ਆਹ ਲਿਆਂਦਾ, ਉਹ ਲਿਆਂਦਾ। ਉਹ ਹੰਕਾਰ ਹੀ ਇੱਕ ਦਿਨ ਜਦੋਂ ਬੰਦੇ ਨੂੰ ਥੱਲੇ ਡੇਗਦਾ ਹੈ ਨਾ, ਫਿਰ ਉਹ ਬੰਦੇ ਨੂੰ ਪਤਾ ਲੱਗਦਾ ਹੈ। ਇਸ ਕਰਕੇ ਕਹਿੰਦੇ ਨੇ ਹਉਮੈ ਹੰਕਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਜੋ ਵੀ ਦਿੱਤਾ ਹੈ ਪਰਮਾਤਮਾ ਦਾ ਦਿੱਤਾ ਹੈ। ਇਸ ਕਰਕੇ ਸਾਨੂੰ ਚਾਰ ਪਹਿਰ ਰਾਤਰੀ, ਚਾਰੇ ਟਾਈਮ, ਦਿਨ ਰਾਤ, ਦੁਪਹਿਰੇ, ਸ਼ਾਮ, ਸਦਾ ਵਾਸਤੇ ਉਹਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਵੀ ਜੋ ਵੀ ਪਰਮਾਤਮਾ ਦੇ ਰਿਹਾ ਹੈ ਉਹ ਸਭ ਉਸ ਅਕਾਲ ਪੁਰਖ ਦੀ ਹੀ ਮਿਹਰ ਹੈ। ਬੰਦਾ ਮਨੁੱਖ ਇੱਥੇ ਕੋਈ ਵੀ ਕੁਝ ਵੀ ਨਹੀਂ ਕਰ ਸਕਦਾ। ਮਨੁੱਖ ਕੋਲ ਸਿਰਫ ਇੱਕ ਮਨੁੱਖ ਤਾਂ ਇੱਕ ਜਰੀਆ ਹੈ, ਜੋ ਵੀ ਕੀਤਾ ਉਸ ਰੱਬ ਨੇ ਕੀਤਾ ਹੈ। ਇਸ ਕਰਕੇ ਸਾਨੂੰ ਸ਼ੁਕਰਾਨਾ ਕਰਨਾ ਚਾਹੀਦਾ ਹੈ, ਰੱਬ ਅੱਗੇ ਅਰਦਾਸ ਕਰਨੀ ਚਾਹੀਦੀ ਹੈ ਕਿ ਰੱਬਾ ਸਾਡੇ ਹੱਥ ਪੈਰ, ਸਾਡੀ ਬੁੱਧੀ, ਸਾਡਾ ਸਰੀਰ ਸਹੀ ਰੱਖੀਂ। ਬਾਕੀ ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।